ਜਦੋਂ ਕੋਈ ਇਨਸਾਨ ਪ੍ਰਮਾਤਮਾ ਨੂੰ ਸ਼ਿੱਦਤ ਦੇ ਨਾਲ ਚਾਹੁੰਦਾ ਹੈ ਤੇ ਪ੍ਰਮਾਤਮਾ ਉਸ ਨੂੰ ਮਿਲਣ ਦਾ ਰਸਤਾ ਖੁਦ ਤਿਆਰ ਕਰਦਾ ਆ। ਅਜਿਹਾ ਹੀ ਕੁਝ ਹੋਇਆ ਆ ਆਮਿਰ ਦੇ ਨਾਲ, ਜਿਹੜੀ ਕਿ ਖਬਰ Libya ਦੀ ਆ, ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਆਮਿਰ ਨੇ ਹੱਜ ਕਰਨ ਵਾਸਤੇ ਜਾਣਾ ਸੀ ਤੇ Allah ਨੇ ਉਸ ਨੂੰ ਜ਼ਰੂਰ ਮਿਲਣਾ ਸੀ ਤੇ ਉਸ ਦੇ ਵਾਸਤੇ ਕੁਝ ਹੋਰ ਹੀ ਪਲਾਨ ਕੀਤਾ ਸੀ। ਜਦੋਂ ਆਮਿਰ ਏਅਰਪੋਰਟ ਦੇ ਉੱਪਰ ਪਹੁੰਚਿਆ ਤਾਂ ਉਸ ਦੇ ਨਾਮ ਦੇ ਵਿੱਚ ਗੜਬੜ ਹੋਣ ਦੀ ਵਜ੍ਹਾ ਕਰਕੇ ਉਸ ਨੂੰ ਏਅਰਪੋਰਟ ਦੇ ਉੱਪਰੋਂ ਨਹੀਂ ਜਹਾਜ਼ ਦੇ ਵਿੱਚ ਬੈਠਣ ਦਿੱਤਾ ਗਿਆ ਤੇ ਉਸ ਦੀ ਜਿਹੜੀ ਫਲਾਈਟ ਆ ਉਹ ਮਿਸ ਹੋ ਜਾਂਦੀ ਆ ਤੇ ਫਲਾਈਟ ਜਿਹੜੀ ਆ ਉਹ ਏਅਰਪੋਰਟ ਤੋਂ ਉੱਡ ਜਾਂਦੀ ਆ ਤੇ ਕੁਛ ਟੈਕਨੀਕਲੀ ਖਰਾਬੀ ਹੋਣ ਦੀ ਵਜ੍ਹਾ ਕਰਕੇ ਉਸ ਫਲਾਈਟ ਨੂੰ ਦੁਬਾਰੇ ਫੇਰ ਏਅਰਪੋਰਟ ਦੇ ਉੱਪਰ ਲੈਂਡ ਕਰਨਾ ਪੈਂਦਾ ਆ ਤੇ ਆਮਿਰ ਏਅਰਪੋਰਟ ਤੇ ਹੀ ਬੈਠਾ ਰਹਿੰਦਾ ਆ। ਉਹ ਕਹਿੰਦਾ ਕਿ ਮੇਰਾ ਜਾਣਾ ਜ਼ਰੂਰੀ ਆ। ਏਅਰਪੋਰਟ ਵਾਲੇ ਕਹਿੰਦੇ ਆ ਕਿ ਇਸ ਸਾਲ ਤੁਹਾਡੇ ਕਰਮਾਂ ਦੇ ਵਿੱਚ ਹੱਜ ਨਹੀਂ ਹੈਗੀ, ਤੁਸੀਂ ਅਗਲੇ ਸਾਲ ਹੱਜ ਕਰਨ ਵਾਸਤੇ ਜਾਇਓ ਤੇ ਤੁਸੀਂ ਅਗਲੇ ਸਾਲ ਟਰਾਈ ਕਰਿਓ। ਉਹ ਕਹਿੰਦਾ, ਨਹੀਂ, ਮੈਨੂੰ ਮੇਰੇ Allah ਨੇ ਬੁਲਾਇਆ ਤੇ ਮੈਂ ਜਾਣਾ ਹੀ ਜਾਣਾ ਆ ਤੇ ਮੇਰਾ ਉਸ ਦੇ ਨਾਲ ਮਿਲਾਪ ਹੋਣਾ ਲਾਜ਼ਮੀ ਆ। ਫਲਾਈਟ ਦੇ ਵਿੱਚ ਖਰਾਬੀ ਹੋਣ ਦੀ ਵਜ੍ਹਾ ਕਰਕੇ ਉਸ ਨੂੰ ਦੁਬਾਰੇ ਏਅਰਪੋਰਟ ਦੇ ਉੱਪਰ ਉਤਾਰਿਆ ਗਿਆ ਤੇ ਉਸ ਦੀ ਪੂਰੇ ਤਰੀਕੇ ਦੇ ਨਾਲ ਪਲੇਨ ਦੀ ਚੈਕਿੰਗ ਕੀਤੀ ਗਈ ਤੇ ਪਲੇਨ ਦੇ ਵਿੱਚ ਜਿਹੜੀ ਵੀ ਖਰਾਬੀ ਸੀਗੀ ਉਸ ਨੂੰ ਠੀਕ ਕੀਤਾ ਗਿਆ। ਤੇ ਉਸ ਵਕਤ ਏਅਰਪੋਰਟ ਅਧਿਕਾਰੀਆਂ ਨੇ ਫਿਰ ਪਾਇਲਟ ਨੂੰ ਪੁੱਛਿਆ ਕਿ ਇੱਕ ਆਮਿਰ ਨਾਂ ਦਾ ਲੜਕਾ ਆ ਜਿਹੜਾ ਕਿ ਜਹਾਜ਼ ਦੇ ਵਿੱਚ ਨਹੀਂ ਬੈਠਾ, ਕੁਛ ਨਾਮ ਦੀ ਗੜਬੜੀ ਹੋਣ ਵਜ੍ਹਾ ਕਰਕੇ, ਪਰ ਉਹ ਕਹਿੰਦਾ ਕਿ ਮੇਰਾ ਹੱਜ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਮੇਰੇ Allah ਨੇ ਮੈਨੂੰ ਬੁਲਾਇਆ ਆ ਤੇ ਮੈਂ ਜਾਣਾ ਚਾਹੁੰਦਾ ਆ। ਪਾਇਲਟ ਨੇ ਕਿਹਾ ਕਿ ਆਪਾਂ ਇਸ ਤਰ੍ਹਾਂ ਦੀ ਕੋਈ ਵੀ ਬਦਲੀ ਨਹੀਂ ਕਰ ਸਕਦੇ, ਆਪਾਂ ਨੂੰ ਨਿਯਮ ਜਿਹੜੇ ਆ ਉਹ ਪਾਲਣਾ ਕਰਨੀ ਪੈਣੀ ਆ, ਆਪਾਂ ਨਹੀਂ ਕਿਸੇ ਬੰਦੇ ਵਾਸਤੇ ਤੋੜ ਸਕਦੇ। ਫਲਾਈਟ ਦੇ ਵਿੱਚ ਜਿੰਨੇ ਯਾਤਰੀ ਬੈਠੇ ਨੇ, ਮੈਂ ਉਹਨਾਂ ਨੂੰ ਹੀ ਲੈ ਕੇ ਜਾਵਾਂਗਾ। ਜਹਾਜ਼ ਫਿਰ ਏਅਰਪੋਰਟ ਦੇ ਉੱਪਰੋਂ ਉੱਡ ਗਿਆ ਤੇ ਆਮਿਰ ਜਿਹੜਾ ਆ ਉਹ ਏਅਰਪੋਰਟ ਤੇ ਹੀ ਬੈਠਾ ਰਿਹਾ, ਉਹ ਫਿਰ ਨਹੀਂ ਹਿੱਲਿਆ। ਉਸ ਦੇ ਇਰਾਦੇ ਕਾਇਮ ਸੀ ਕਿ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਫਿਰ ਹੱਜ ਕਰਨ ਵਾਸਤੇ ਜਾਵੇਗਾ ਤੇ ਅੱਜ ਹੀ ਜਾਵੇਗਾ। ਜਹਾਜ਼ ਜਦੋਂ ਏਅਰਪੋਰਟ ਤੋਂ ਉੱਡਿਆ ਤੇ ਜਹਾਜ਼ ਦੇ ਵਿੱਚ ਫਿਰ ਟੈਕਨੀਕਲੀ ਖਰਾਬੀ ਆ ਗਈ। ਜਹਾਜ਼ ਨੂੰ ਫਿਰ ਦੁਬਾਰੇ ਏਅਰਪੋਰਟ ਦੇ ਉੱਪਰ ਦੂਸਰੀ ਵਾਰ ਲੈਂਡ ਕਰਨਾ ਪਿਆ। ਜਦੋਂ ਜਹਾਜ਼ ਨੂੰ ਦੂਸਰੀ ਵਾਰੀ ਲੈਂਡ ਕੀਤਾ ਤੇ ਜਹਾਜ਼ ਦੀ ਚੈਕਿੰਗ ਕੀਤੀ ਗਈ, ਜਹਾਜ਼ ਨੂੰ ਫਿਰ ਠੀਕ ਕੀਤਾ ਗਿਆ, ਤਾਂ ਪਾਇਲਟ ਨੇ ਖੁਦ ਕਿਹਾ ਕਿ ਉਹ ਲੜਕਾ ਲੈ ਕੇ ਆਓ ਜਿਸ ਨੇ ਹੱਜ ਕਰਨ ਜਾਣਾ ਸੀ, ਆਮਿਰ ਨੂੰ, ਵੀ ਉਸ ਤੋਂ ਬਿਨਾਂ ਇਹ ਜਹਾਜ਼ ਨਹੀਂ ਜਾਵੇਗਾ, ਕਿ Allah ਉਸ ਨੂੰ ਪੁਕਾਰ ਰਿਹਾ ਆ, ਇਹਦੇ ਕਰਮਾਂ ਦੇ ਵਿੱਚ ਹੱਜ ਲਿਖੀ ਹੋਈ ਆ। ਤੇ ਉਦੋਂ ਹੀ ਆਮਿਰ ਨੂੰ ਬੁਲਾਇਆ ਗਿਆ, ਉਸ ਨੂੰ ਜਹਾਜ਼ ਦੇ ਵਿੱਚ ਬਿਠਾਇਆ ਗਿਆ ਤੇ ਜਹਾਜ਼ ਦੀ ਫਿਰ ਜਿਹੜੀ ਹੈ ਕਿ ਉਡਾਨ ਭਰੀ ਤੇ ਜਹਾਜ਼ ਆਪਣੀ ਮੰਜ਼ਿਲ ਦੇ ਉੱਪਰ ਪਹੁੰਚਿਆ। ਤੇ ਆਮਿਰ ਦੀਆਂ ਵੀਡੀਓ, ਫੋਟੋਆਂ ਪੂਰੇ ਸੋਸ਼ਲ ਮੀਡੀਆ ਦੇ ਉੱਪਰ ਘੁੰਮ ਰਹੀਆਂ ਨੇ ਕਿ ਜਦੋਂ ਕੋਈ ਇਨਸਾਨ ਪ੍ਰਮਾਤਮਾ ਨੂੰ ਪਿਆਰਾ ਲੱਗਦਾ, ਉਸ Allah ਨੂੰ ਪਿਆਰਾ ਲੱਗਦਾ ਹੈ, ਉਸ ਵਾਹਿਗੁਰੂ ਨੂੰ ਪਿਆਰਾ ਲੱਗਦਾ ਆ, ਤੇ ਉਸ ਨੂੰ ਮਿਲਣ ਦੇ ਰਸਤੇ ਪ੍ਰਮਾਤਮਾ ਖੁਦ ਤੈਅ ਕਰਦਾ ਆ, ਖੁਦ ਬਣਾਉਂਦਾ ਆ। ਕਿਸੇ ਨਾ ਕਿਸੇ ਜ਼ਰੀਏ, ਕਿਸੇ ਨਾ ਕਿਸੇ ਇਨਸਾਨ ਦੇ ਰਾਹੀਂ ਜ਼ਰੂਰ ਪ੍ਰਮਾਤਮਾ ਦੇ ਨਾਲ ਮੁਲਾਕਾਤਾਂ ਹੁੰਦੀਆਂ ਨੇ। ਤੇ ਇਸ ਖਬਰ ਦੇ ਚਰਚੇ ਸਾਰੇ ਮੁਲਕਾਂ ਦੇ ਟੀਵੀ ਚੈਨਲ ਜਿਹੜੇ ਆ ਉਹ ਕਰ ਰਹੇ ਆ। ਬਹੁਤ ਬਹੁਤ ਸ਼ੁਕਰੀਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।